ਵਾਸਤਾ ਇਹਨਾਂ ਜਕਾਰਿਆਂ ਦਾ ਵਾਸਤਾ ਇਹਨਾਂ ਪੰਡਾਲਾਂ ਇਸ ਉਤਸ਼ਾਹ ਦਾ ਵਾਸਤਾ ਪੰਜ ਪਿਆਰਿਆਂ ਦਾ ਵਾਸਤਾ ਬੈਠੇ ਗੁਰੂ ਪਿਆਰੇ ਕੀਰਤਨੀਆਂ ਦਾ ਵਾਸਤਾ ਵਾਸਤਾ ਤੁਹਾਨੂੰ ਦਸ਼ਮੇਸ਼ ਦਾ ਤੇ ਵਾਸਤਾ ਗੁਰੂ ਗ੍ਰੰਥ ਸਾਹਿਬ ਦਾ ਘਰਾਂ ਚ ਗੁਰਸਿੱਖੀ ਲੈ ਆਓ ਗੁਰਸਿੱਖੀ ਜੀ ਗੱਲਾਂ ਕਰਦੇ ਆਂ ਅਮਰ ਦੇ ਛਕਣ ਦੀਆਂ ਪੱਗਾਂ ਬੰਨਣ ਦੀਆਂ ਇੰਨਾ ਚੋਂ ਕਈ ਮੁੰਡੇ ਜਿਹੜੇ ਕੀਰਤਨ ਵੀ ਕਰਨਗੇ ਬਾਜੇ ਵਜਾਉਣਗੇ ਉਹ ਅਮਰਤ ਛਕਾਉਣਗੇ ਮਾੜਾ ਜਾਂ ਟਾਈਮ ਦਿਓ ਇਹ ਤੇ ਮਹਾਰਾਜ ਨੇ ਆਪੇ ਵਿੱਚ ਵਰਤਣਾ ਹੈ ਇਹ ਨਵਾਂ ਰੂਪ ਸਰੂਪ ਵੇਖੋਗੇ ਆਏਗਾ ਸਮਾਂ ਦੇਖਿਓ ਪਿਆਰ ਕਿਵੇਂ ਫੁੱਲਦਾ ਬੀਜ ਪਿਆਰ ਦਾ ਮੈਂ ਪਿਆਰ ਤੋਂ ਬਿਨਾ ਗੱਲ ਹੀ ਨਹੀਂ ਕਰਨੀ ਕੋਈ ਅੱਜ ਕੱਲ ਪਰਸੋਂ ਜਿੰਨਾ ਚਿਰ ਪੈਂਦਾ ਨਹੀਂ ਪਿੱਛੇ ਨਹੀਂ ਹਟਣਾ ਪ੍ਰੇਮ ਨਾਲ ਜਿੰਨੇ ਸਿੱਖ ਵਧਣਗੇ ਯਾਦ ਰੱਖਣਾ ਔਰ ਵਿਜੇਵ ਦੀ ਤਲਵਾਰ ਇਹਨੇ ਮੁਸਲਮਾਨ ਨਹੀਂ ਬਣਾ ਸਕੀ ਜਿੰਨੇ ਬਾਬੇ ਫਰੀਦ ਦੀ ਪਿਆਰ ਦੀ ਵਿਚਾਰ ਨੇ ਬਣਾ ਦਿੱਤੇ ਅਸੀਂ ਨਫ਼ਰਤ ਨਹੀਂ ਲੈ ਕੇ ਤੁਰੇ ਅਸੀਂ ਪਿਆਰ ਲੈ ਕੇ ਤੁਰੇ ਹਲਜੀ ਧਰ ਦਾ ਪਿਆਰ ਹਿਰਦੇ ਚ ਲੈ ਕੇ ਚੱਲੇ ਆ ਤੇ ਮੈਨੂੰ ਪਤਾ ਹੈ ਜਦੋਂ ਪ੍ਰੇਮ ਦਾ ਪਾਣੀ ਸੁੱਕਿਆ ਮਨਾਂ ਨੂੰ ਪੈਣਾ ਇਹ ਵੇਖਿਓ ਕਿਦਾਂ ਤੇ ਦਰਖਤ ਬਣਦੇ ਆ